ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਕਿਰਤੋਵਾਲ, ਨਿੱਕੀ ਕਿਰਤੋਵਾਲ ਖੁਰਦ ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ ਜੀ। ਤੇ ਵੀਰ ਦਾ ਨਾਮ ਹੈਗਾ ਜੀ ਵੀਰ ਜੀ ਲਾਡੀ ਸਿੰਘ।
ਲਾਡੀ।
ਠੀਕ ਹੈ ਜੀ। ਅੱਜ ਤਰੀਕ ਹੈਗੀ ਹੈ ਜੀ 1 ਅਕਤੂਬਰ 2025, ਸਮਾਂ ਕੋ ਸ਼ਾਮ ਦੇ 5 ਵਜੇ ਦਾ ਜੀ। ਤੇ ਵੀਰ ਕੋਲ ਦੋ ਪਸ਼ੂ ਵਿਕਾਊ ਆ ਜੀ, ਇੱਕ ਨੀਲੀ ਰਾਵੀ ਦੀ ਮੱਝ ਤੇ ਇੱਕ ਮੋਹਰਾ ਦੀ। ਇਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਇੱਕ ਤੋਕੜ ਗੱਭਣ ਹੈ ਜੀ ਤੇ ਇੱਕ ਗੱਭਣ। ਕਿੰਨੇ ਚਿਰ ਲੈਂਦੀ ਹੈ?
ਦੁੱਧੋਂ ਡਰਾਈ ਆ, 1.5 ਮਹੀਨੇ ਦੀ ਕੱਚੀ ਆ।
ਠੀਕ ਹੈ, ਦੁੱਧੋਂ ਡਰਾਈ ਕੱਚੀ। ਠੀਕ ਹੈ ਜੀ। ਤੇ ਕਰੀਏ ਵੀਰ ਜੀ ਡਿਟੇਲ ਸ਼ੁਰੂ ਇਹਦੀ?
ਹਾਂਜੀ ਹਾਂਜੀ।
ਚਲੋ ਜੀ, ਇਹਦੀ ਦਿਓ ਜਾਣਕਾਰੀ। ਲਓ ਜੀ, ਇੱਕ ਵਾਰੀ ਫੇਸ ਵਿਖਾਓ ਜੀ ਇਹਦਾ। ਇੱਕ ਰੰਗ ਕਾਲੀ। ਕਿੰਨੇ ਦਿਨ ਲੈਂਦੀ ਵੀਰ ਜੀ?
ਇਹਦਾ 1.5 ਮਹੀਨਾ ਬਾਕੀ ਹੈ, ਕੋਈ 5-7 ਦਿਨ ਇੱਧਰ ਉੱਧਰ ਹੋ ਵੀ ਸਕਦੇ ਜੇ।
1.5 ਮਹੀਨਾ ਬਾਕੀ ਹੈ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਕਰਾਓ ਜੀ ਇੱਕ ਵਾਰੀ ਚੈੱਕ, ਸਿੰਗ ਸੁੰਗ ਵੇਖੋ ਜੀ। ਲਓ ਜੀ। ਤੇ ਵੀਰ ਜੀ ਕਿੰਨਵਾਂ ਸੂਆ ਜੀ ਇਹਦਾ?
ਇਹ ਵੀਰ ਜੀ ਦੂਜਾ ਸੂਆ ਕਹਿੰਦੇ ਜਾਂ ਤੀਜਾ ਮੰਨੇ, ਤੀਜਾ ਸੂਆ ਸੂਗੀ।
ਠੀਕ ਹੈ ਜੀ, ਤੀਜਾ ਸੂਆ।
ਹਾਂਜੀ, ਕਹਿਣ ਨੂੰ ਤੇ ਉਹ ਦੂਜਾ ਕਹਿੰਦੇ ਜਿੰਨਾ ਤੋਂ ਆਪਾਂ ਲਿਆਂਦੀ, ਪਰ ਹੈਗੀ ਤੀਜੇ ਆ, ਤੀਜਾ ਸੂਆ ਸੂਗੀ।
ਠੀਕ ਹੈ ਜੀ।
ਤੇ ਦੁੱਧ ਦਾ ਰਿਕਾਰਡ ਆ 13-14 ਲੀਟਰ ਦਾ ਹੈਗਾ ਜੀ।
ਦੁੱਧ ਦਾ ਰਿਕਾਰਡ 13-14 ਲੀਟਰ ਦਾ।
ਹਾਂਜੀ, ਇਹ 1.5 ਮਹੀਨਾ ਕੱਚੀ ਵੀਰ ਜੀ।
ਕਿੰਨੇ ਦਿਨ ਕੱਚੀ ਹੈ ਜੀ? 1.5 ਮਹੀਨਾ ਕੱਚੀ ਹੈ ਤੇ ਦੁੱਧ ਤੋਂ ਡਰਾਈ ਹੈ ਨਾ ਜੀ?
ਹਾਂਜੀ, ਦੁੱਧੋਂ ਡਰਾਈ।
ਠੀਕ ਹੈ ਜੀ। ਲਓ ਜੀ, ਕਰ ਲਓ ਜੀ ਚੈੱਕ। ਥਣ ਥੁਣ ਵੀਰ ਜੀ ਓਕੇ ਹੈ ਜੀ?
ਓਕੇ ਓਕੇ ਵੀਰ ਜੀ, ਓਕੇ। ਹਨਾ।
ਠੀਕ ਹੈ ਜੀ।
ਹਾਂਜੀ,
ਲਓ ਜੀ, ਇੱਕ ਰੰਗ ਕਾਲੀ ਤੇ ਫੇਸ ਕੁਆਲਿਟੀ ਦੇ ਸਿੰਗ ਸੁੰਗ ਵੇਖੋ ਜੀ। ਲਓ ਕਰੋ ਜੀ ਚੈੱਕ। ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਵੀਰ ਜੀ ਦਾ 75,000 ਰੁਪਏ।
75,000 ਪੱਕਾ ਜਿਹੜਾ?
ਹਾਂਜੀ, ਪੱਕਾ ਰੇਟ। ਕੋਈ ਕਰਾਂਗੇ ਮਾਨਤਾਨ ਥੋੜਾ ਬਹੁਤਾ ਕਰ ਦਾਂਗੇ, ਦੂਰੋਂ ਨੇੜੋਂ ਆਏ ਕੋਈ ਸੱਜਣ ਭੈਣ ਭਰਾ, ਕਰਾਂਗੇ ਮਾਨਤਾਨ।
ਠੀਕ ਹੈ ਜੀ, ਠੀਕ ਠੀਕ।
ਹਾਂਜੀ
ਤੇ ਵੀਰ ਜੀ ਖੋਲ ਕੇ ਵਿਖਾ ਦਿਓ ਇੱਕ ਵਾਰੀ।
ਹਾਂਜੀ, ਵਿਖਾ ਵੇਖਿਓ ਮਾੜਾ ਸਾਈਡ ਤੇ ਜੀ।
ਡਰਦੀ ਲੱਗਦੀ ਹੈ ਨਾ ਜੀ ਥੋੜਾ।
ਆਹ ਡਰਦੀ ਆ।
ਲਓ ਜੀ, ਫੇਸ ਬਿਊਟੀ ਵੇਖੋ ਜੀ,
ਬਸ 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 ਬਸ, ਆ ਜਾ, ਆ ਜਾ। ਬਸ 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 ਬਸ।
ਡਰਦੀ ਹੈ ਸ਼ਾਹ ਜੀ, ਹੈ ਨਾ ਜੀ? ਤੇ ਰੇਟ ਇਹਦਾ ਜੀ 75,000 ਪੱਕਾ ਹੈ ਨਾ ਜੀ?
ਕਿਉਂਕਿ ਇਹ ਘਰੋਂ ਆਈ ਆ, ਬਾਹਰ ਘੁੰਮੀ ਫਿਰੀ ਨਹੀਂ, ਕੋਈ ਆਉਂਦਾ ਜਾਂਦਾ ਨਹੀਂ ਉੱਥੇ, ਤੇ ਤਾਂ ਕਰਕੇ ਵਿਚਾਰੀ ਫਿਰ ਕੈਮਰੇ ਕੂਮਰੇ ਤੋਂ ਹਨਾ।
ਅੱਛਾ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇੱਕ ਆਪਾਂ ਦੋ ਤਿੰਨ ਵੀਰ ਵੀ ਖਲੋਤੇ ਆ ਤਦ ਕਰਕੇ।
ਹਾਂ ਹੂੰ, ਕੋਈ ਚਾਰ ਭੈਣ ਭਰਾ ਵੀ ਖੜੇ ਤਾਂ ਕਰਕੇ ਕਰਦੀ ਆ।
ਹਾਂਜੀ ਹਾਂਜੀ।
ਹੂੰ,
ਤੇ ਵੀਰ ਜੀ ਅੱਗੇ ਨੀਲੀ ਰਾਵੀ ਦੀ ਆ ਗਈ ਜੀ।
ਹਾਂਜੀ,
ਰੇਟ ਇਹਦਾ ਪੱਕਾ 75,000।
ਇਹਦਾ 75,000, ਕੋਈ ਜ਼ਿਆਦਾ ਜ਼ਿਆਦਾ ਨਹੀਂ ਮਾਨਤਾਨ ਥੋੜਾ ਬਹੁਤਾ ਕਰਾਂਗੇ ਜ਼ਰੂਰ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਉਦਾਂ ਠੰਡੀ ਸੀਲ ਆ, ਕੋਈ ਚੱਕਰ ਨਹੀਂ ਆ।
ਅੱਛਾ ਜੀ।
ਬਾਕੀ ਭੈਣ ਭਰਾਵਾਂ ਦਾ ਕਰਕੇ ਆ, ਉਹਦਾ ਠੰਡੀ ਸੀਲ, ਕੋਈ ਗੱਲ ਨਹੀਂ ਕਰਨਾ ਵਾਲੀ।
ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਕਰ ਸਕਦਾ ਆਣ ਕੇ।
ਹਾਂ, ਨਹੀਂ, ਤਸੱਲੀ ਕਰੇ, ਤਸੱਲੀ ਕਰੇ ਤੋਂ ਬਿਨਾਂ ਨਾ ਖੜੇ।
ਹਾਂ ਹਾਂਜੀ,
ਇਹਦਾ 1.5 ਮਹੀਨੇ ਤੋਂ ਕੋਈ 5-7 ਦਿਨ ਵੱਧ ਲੈ ਜੇ, ਬਸ ਇੰਨਾ ਕੁ ਸਮਾਂ ਰਹਿੰਦਾ ਜੀ। ਹਾਂਜੀ,
ਠੀਕ ਹੈ ਜੀ, ਠੀਕ। ਬਾਕੀ ਤੁਹਾਡੀ ਗਾਰੰਟੀ ਹੈ ਨਾ ਸ਼ਾਹ ਜੀ?
ਹਾਂ, ਗਰੰਟੀ ਆਪਣੀ ਹੈਗੀ ਆ ਜੀ।
ਠੀਕ ਹੈ ਜੀ। ਤੇ ਆ ਗਈ ਜੀ ਅੱਗੇ ਨੀਲੀ ਰਾਵੀ ਜੀ।
ਹਾਂਜੀ, ਨੀਲੀ ਦੀ ਝੋਟੀ,
ਲਓ ਜੀ, ਕਿਆ ਬਾਤਾਂ ਸ਼ਾਹ ਜੀ, ਬਿੱਲੀ ਮਣਕੀ ਅੱਖ। ਲਓ ਜੀ, ਪ੍ਰੋਪਰ ਨਿਸ਼ਾਨੀਆਂ, ਨੱਕ ਤੇ ਪੈਰ ਧੋਤੇ, ਛੋਟਾ ਸਿੰਗ।
ਛੋਟਾ ਸਿੰਗ। ਹਾਂਜੀ,
ਲਓ ਜੀ, ਕਰੋ ਜੀ ਚੈੱਕ। ਵੀਰ ਜੀ ਖੋਲੀਏ ਇਹਨੂੰ ਇੱਕ ਵਾਰੀ ਬਾਹਰ ਨੂੰ, ਮਾਰਾਈਏ ਗੇੜਾ। ਕਿੰਨਾ ਦੁੱਧ ਆ ਵੀਰ ਜੀ ਇਹਦੇ ਥੱਲੇ?
ਦੁੱਧ ਨਾਲੇ ਕਿਲੋ 1.5 ਕਿਲੋ ਹੈ ਜੀ।
ਕਿਲੋ 1.5 ਕਿਲੋ।
ਹਾਂਜੀ,
ਤੇ ਕਿੰਨੇ ਚਿਰ ਦੀ ਹੈ ਜੀ ਅੱਗੇ?
6 ਮਹੀਨਿਆਂ ਦੀ ਗੱਭਣ ਜੇ।
ਹਾਂਜੀ,
5-7 ਤਰੀਕ ਨੂੰ ਇਹਨੂੰ, 5 ਨੂੰ ਲਗਭਗ ਇਹਨੂੰ ਸੱਤਵਾਂ ਮਹੀਨਾ ਲੱਗ ਜਾਣਾ ਜੀ।
ਅੱਛਾ ਜੀ, 5-7 ਤਰੀਕ ਨੂੰ ਸੱਤਵਾਂ ਮਹੀਨਾ ਲੱਗ ਜਾਣਾ ਜੀ।
ਹਾਂਜੀ,
ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ। ਮਾਰ ਗਈ ਪੂਰੀ ਐ ਠੰਡੀ ਸੀਲ ਸ਼ਾਹ ਜੀ, ਥਣ ਥੁਣ ਓਕੇ ਆ ਜੀ?
ਠੰਡੀ ਸੀਲ, ਠੰਡੀ ਚੋਈ ਦੀ, ਬਿਨਾਂ ਵੰਗੇ ਤੋਂ ਚੋਨੇ ਆਪਾਂ, ਪਹਾੜਾ ਪਾ ਕੇ ਬਹਿ ਜਾਈਦਾ ਥੱਲੇ, ਸੀਲ ਠੰਡੀ ਆ।
ਠੀਕ ਹੈ। ਲਓ ਜੀ, ਲੈ ਆਓ ਵੀਰ ਜੀ। ਨੱਕ ਦੇ ਤੇ ਥੱਲੇ ਮੂੰਹ ਦੇ ਵੀ ਨਿਸ਼ਾਨ ਜੀ, ਪ੍ਰੋਪਰ ਨਿਸ਼ਾਨੀਆਂ ਨੀਲੀ ਰਾਵੀ ਦੀਆਂ।
ਹਾਂਜੀ,
ਇਹਦੇ ਭਲਵਾਨ ਹੀ ਲੱਗਦੀ ਪੂਰੀ ਹੈ।
ਮਾਲੀ ਮਾਲੀ ਆ ਤੇ
ਬਿਲਕੁਲ ਜੀ,
ਪੂਰਾ ਵਜਨ ਵਜੂਦ ਆ।
ਪੂਰਾ ਪੂਰਾ ਕੱਦ ਵੀ ਪੂਰਾ ਤੇ ਵਜਨ ਵੀ ਪੂਰਾ।
ਹੂੰ ਹੂੰ ਹੂੰ
ਕਰੋ ਜੀ ਚੈੱਕ। ਤੇ ਸ਼ਾਹ ਜੀ ਕੀ ਰੇਟ ਰੂਟ ਕਰਦੇ ਜੀ?
ਰੇਟ ਸ਼ਾਹ ਜੀ ਇਹਦੇ 85,000 ਰੁਪਇਆ।
85,000 ਰੁਪਈਆ।
ਹਾਂਜੀ,
ਤੇ ਜੇ ਕਰਮ ਵਾਲੀ ਜਦੋਂ ਤਿਆਰ ਹੋਈ ਫਿਰ ਤੇ ਲੱਖ ਤੋਂ ਪਾਰ ਆ, ਪਾਰ ਹੈ।
ਫੇਰ ਡੇਢ ਦੀ ਆ ਜੀ।
ਹਾਂਜੀ ਬਿਲਕੁਲ ਜੀ।
ਹਾਂਜੀ, ਡੇਢ ਦੀ ਆ।
ਹਾਂਜੀ, ਤੇ ਹੁਣ ਇਹਦਾ ਪੱਕਾ 85,000 ਜੀ।
85,000 ਕਰਾਂ, ਥੋੜਾ ਬਹੁਤਾ ਮਾਨਤਾਨ ਕਰਦਾ ਇਹ ਛੋਟ ਛੱਪਾ ਵਿੱਚੋਂ।
ਮੈਂ ਨਾ ਸਿੰਗਲ ਹੱਡੀ ਤੇ ਪਿੱਠ ਪੂੜਾ ਕਰੋ ਜੀ ਚੈੱਕ। ਲਓ ਜੀ, ਜਮਾਂ ਮਾਲੀ ਮੈਂ ਡੈਂਡਾ ਡੈਂਡਾ ਸ਼ਾਹ ਜੀ, ਸੂਆ ਪੱਕਾ ਦੂਜਾ।
ਮੰਜਾ ਡੈਂਦਾ ਜਿੱਤੇ ਮੰਜਾ ਹੀ। ਹਾਂਜੀ
ਲਓ ਜੀ, ਕਰੋ ਜੀ ਚੈੱਕ। ਓਕੇ ਸ਼ਾਹ ਜੀ, ਤੇ ਪੱਕਾ 85,000 ਰੇਟ।
ਹਾਂਜੀ, 85,000 ਰੁਪਇਆ।
ਠੀਕ ਹੈ ਜੀ।
ਹਾਂਜੀ,
ਤੇ ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਲੋਕੇਸ਼ਨ ਹੈਗੀ ਕੀਰਤੋਵਾਲ ਖੁਰਦ ਪਿੰਡ ਆ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਹਰੀਕਿਆਂ ਤੋਂ ਭਿੱਖੀਵਿੰਡ ਰੋਡ ਤੇ 5-7 ਕਿਲੋਮੀਟਰ ਦੀ ਦੂਰੀ ਜਿਹੜੀ ਹੈਗੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਨੰਬਰ 9859900482।
ਤੇ ਵੀਰ ਜੀ ਆਪਣਾ ਨੰਬਰ? ਹਾਂਜੀ, ਠੀਕ ਹੈ ਜੀ।
ਹਾਂਜੀ, ਧੰਨਵਾਦ।
ਓਕੇ ਜੀ, ਧੰਨਵਾਦ ਸ਼ਾਹ ਜੀ। ਦੋਸਤੋ, ਇਹ ਹੀ ਆਪਣੇ ਅੱਜ ਦੇ ਨਗ ਤੇ ਡੇਲੀ ਰੂਟੀਨ ਦੇ ਵਿੱਚ ਨਵੀਆਂ-ਨਵੀਆਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆਵਾਂਗੇ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਤੇ ਪੂਰੀ ਵੀਡੀਓ ਵੇਖਣ ਵਾਸਤੇ ਤੁਹਾਡਾ ਧੰਨਵਾਦ।